ਦੇ ਹਰ ਕਾਰਜਕਰਤਾ ਨੂੰ ਮੁਬਾਰਕਬਾਦ ਦਿੰਦਾ ਜਿਨ੍ਹਾਂ ਦੀ ਮਿਹਨਤ ਦਾ ਸਦਕਾ, ਕਿਉਂਕਿ ਜੋ ਇਲੈਕਸ਼ਨ ਤਰਨਤਾਰਨ 'ਚ ਹੋਇਆ ਹੈ, ਉਹਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਹੀ ਕਾਰਜਕਰਤਾ, ਚਾਹੇ ਉਹ ਬਲਾਕ ਲੈਵਲ ਤੇ ਸਨ, ਚਾਹੇ ਉਹ ਡਿਸਟ੍ਰਿਕਟ ਲੈਵਲ ਤੇ, ਸਾਰੇ ਪੰਜਾਬ ਚੋਂ ਚਾਹੇ ਚੇਅਰਮੈਨ, ਐਮਐਲਏ ਸਾਹਿਬਾਨ, ਮਿਨਿਸਟਰ ਸਾਹਿਬਾਨ, ਸਾਰਿਆਂ ਨੇ ਦਿਨ ਰਾਤ ਮਿਹਨਤ ਕੀਤੀ।
ਜੀ।
ਔਰ ਐਜ਼ ਏ ਜਲੰਧਰ ਵੈਸਟ ਵੱਲੋਂ ਵੀ ਸਾਡੇ ਸਾਰੇ ਕਾਉਂਸਲਰ ਔਰ ਸਾਰੇ ਚੇਅਰਮੈਨ, ਸਾਰੇ ਸਾਥੀਆਂ ਨੇ ਜਾ ਕੇ ਉੱਥੇ ਮਿਹਨਤ ਕੀਤੀ, ਜਿਹਦੇ ਨਾਲ ਅੱਜ ਇਤਨਾ ਵੱਡਾ ਰਿਜ਼ਲਟ ਆਇਆ ਹੈ ਕਿ ਬਾਰਾਂ ਹਜ਼ਾਰ ਤੋਂ ਜ਼ਿਆਦਾ ਵੋਟਾਂ ਨਾਲ ਅਸੀਂ ਆਮ ਆਦਮੀ ਪਾਰਟੀ ਜਿੱਤੀ ਹੈ। ਇਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਬਹੁਤ ਵੱਡਾ ਰੋਲ ਹੈ, ਕਿਉਂਕਿ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਵੋਟਾਂ ਪਈਆਂ ਨੇ। ਉਹਨਾਂ ਦੇ ਕੀਤੇ ਹੋਏ ਪੰਜਾਬ 'ਚ ਜੋ ਉਹਨਾਂ ਵਿਕਾਸ ਕੀਤਾ, ਜਨਤਾ ਨੇ ਉਹਦੇ ਉੱਪਰ ਆਪਣੀ ਮੋਹਰ ਲਗਾਈ ਹੈ ਕਿ ਆਮ ਆਦਮੀ ਪਾਰਟੀ ਹੀ ਕੇਵਲ ਪੰਜਾਬ ਦਾ ਵਿਕਾਸ ਕਰ ਸਕਦੀ ਹੈ। ਸੋ ਮੈਂ ਨਾਲ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੇ ਨਾਲ ਸਾਡੇ ਪ੍ਰਭਾਰੀ ਸ਼੍ਰੀ ਮਨੀਸ਼ ਸਿਸੋਦੀਆ ਜੀ ਔਰ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਜਿਨ੍ਹਾਂ ਨੇ ਸਾਰਿਆਂ ਨੇ ਰਲ ਮਿਲ ਕੇ ਮਿਹਨਤ ਕੀਤੀ ਔਰ ਦੱਸ ਦਿੱਤਾ ਦੂਜੀਆਂ ਪਾਰਟੀਆਂ ਨੂੰ ਕਿ ਅੱਜ ਪੰਜਾਬ ਦੀ ਜੋ ਜਨਤਾ ਹੈ, ਅੱਜ ਵੀ ਆਮ ਆਦਮੀ ਪਾਰਟੀ ਦੇ ਨਾਲ ਖੜੀ ਹੈਗੀ।
ਦੋ ਹਜ਼ਾਰ ਸਤਾਈ ਨੂੰ ਕਿਵੇਂ ਦੇਖਦੇ ਹੋ, ਕਿ ਲੱਗਦਾ ਕਿ ਅੱਜ ਤੋਂ ਬਾਅਦ ਜਿਹੜੀ ਕਾਫੀ ਹੋਰ ਮਜ਼ਬੂਤੀ ਮਿਲੀ ਪਾਰਟੀ ਨੂੰ?
ਇਹ ਜੋ ਰਿਜ਼ਲਟ ਆਇਆ ਹੈਗਾ, ਅਸੀਂ ਸਾਰੇ ਜਾਣਦੇ ਹਾਂ, ਅਸੀਂ ਇਸ ਨੂੰ ਕਹਿੰਦੇ ਸੀ ਇਹ ਸੈਮੀ ਫਾਈਨਲ ਹੈਗਾ।
ਹੂੰ।
ਸੋ ਜਿਹੜਾ ਆਦਮੀ ਸੈਮੀ ਫਾਈਨਲ ਜਿੱਤਦਾ ਹੈਗਾ, ਉਹ ਫਾਈਨਲ ਵੀ ਉਹ ਜਿੱਤਦਾ ਹੈ। ਸੋ ਸਾਫ਼ ਲੋਕਾਂ ਨੇ ਜੋ ਟ੍ਰੈਂਡ ਆਫ the public ਹੈਗਾ, ਉਹਨਾਂ ਦੱਸ ਦਿੱਤਾ ਹੈ ਕਿ ਪੰਜਾਬ ਦੀ ਜਨਤਾ ਦਾ ਅੱਜ ਵੀ ਆਮ ਆਦਮੀ ਪਾਰਟੀ ਦੇ ਫੇਵਰ ਵਿੱਚ ਜੋ ਉਹਨਾਂ ਦਾ ਮਨ ਹੈ, ਉਹਨਾਂ ਦੀ ਜੋ ਸੋਚ ਹੈ, ਉਹਦੇ ਨਾਲ ਖੜੇ ਹੈਗੇ ਨੇ ਹਮੇਸ਼ਾ। ਇਹ ਉਹਦਾ ਰਿਜ਼ਲਟ ਆਇਆ ਹੈਗਾ ਕਿ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵੋਟਾਂ ਪਾ ਕੇ ਦੱਸ ਦਿੱਤਾ ਕਿ ਅਸੀਂ ਅੱਜ ਵੀ ਬਾਈ 'ਚ ਤੁਹਾਡੇ ਨਾਲ ਖੜੇ ਸੀ ਔਰ ਅੱਜ ਪੱਚੀ ਤੁਹਾਡੇ ਨਾਲ ਖੜੇ ਹੈਗੇ।
ਹੂੰ। ਹੂੰ। ਜੀ।